ਇਹ ਸਾਲਾ ਮੱਕੀ ਕੀ ਹੋਇਆ ਪਿਆ? ਭਲੂਰ ਹੋਇਆ ਲੱਗਦਾ ਅੱਜ। ਉਹ ਪਿਆ ਚਾਚਾ ਬਲੰਦਾ। ਐਂ ਕਰਦੇ ਆ, ਸਵਾਦ ਲੈ ਕੇ ਆਉਂਦੇ ਦੇ ਲਵੇ। ਕੀ ਬਣਿਆ? ਓ ਤਾਂ ਕਿਵੇਂ ਪਿਆ ਹੈਂ?
ਹਾਂ। ਇਹ ਤਾਂ ਬਸ ਤੈਂ ਜਿਹੜੀ ਮੱਕੀ ਬਿਜਾਈ ਆ ਨਾ, ਉਹਨੇ ਟੈਨਸ਼ਨ ਪਾਤੀ।
ਹਾਂ, ਮੱਕੀ ਬਿਜਾਈ ਆ?
ਔਰ ਅੱਜ ਮੀਂਹ ਪੈ ਗਿਆ ਜਦੋਂ, ਟਰੈਕਟਰ ਬਸ ਮਸਾਂ ਹੀ ਕੱਢਿਆ।
ਕਲੂਰ ਹੋਇਆ?
ਕਲੂਰ ਕੀ, ਜਾਂ ਤਾਂ ਟਾਂਡੇ ਵਾਲੀ ਨਹੀਂ, ਜਾਂ ਭਾਂਡੇ ਵਾਲੀ ਨਹੀਂ।
ਹਾਂ, ਇਹ ਗੱਲ ਕਿਵੇਂ ਆਈ, ਟਾਂਡੇ ਵਾਲੀ ਨਹੀਂ ਤੇ ਭਾਂਡੇ ਵਾਲੀ ਨਹੀਂ?
ਇਹ ਤੇ ਕਹਾਵਤ ਨਹੀਂ ਸੁਣੀ?
ਇਹ ਮਤਲਬ ਨਹੀਂ ਕਦੇ ਨਿਕਲਿਆ ਤੇ ਦੱਸਿਆ ਕਿਸੇ ਨੇ ਵੀ ਸੁਣੀ ਤਾਂ ਹੈਗੀ ਆ ਵੀ ਜਾਂ ਤਾਂ ਟਾਂਡੇ ਵਾਲੀ ਰਹੂ ਜਾਂ ਭਾਂਡੇ ਵਾਲੀ ਰਹੂ।
ਇਹ ਹੁਣ ਫਿਰ ਮੈਂ ਤੈਨੂੰ ਗੱਲ ਪੂਰ ਚਾੜਾਂ।
ਹਾਂ, ਗੱਲ ਸੁਣਾ।
ਇਹ ਗੱਲ ਪਤਾ ਕਿਵੇਂ ਬਣੀ? ਇਹ ਗੱਲ ਕੋਈ ਪੁਰਾਣੀ ਹੈ।
ਹਾਂ।
ਮੈਂ ਕਿਹਾ ਕੋਈ ਜੱਟ ਦੀ, ਉਹਦੇ ਦੀਆਂ ਦੋ ਕੁੜੀਆਂ।
ਅੱਛਾ।
ਉਹ ਵਿਆਹਤੀਆਂ।
ਠੀਕ ਹੈ।
ਇੱਕ ਪਿੰਡ 'ਚ।
ਠੀਕ ਹੈ।
ਇੱਕ ਦਾ ਕਾਰੋਬਾਰ ਸੀ, ਮਤਲਬ ਕਿ ਭਾਂਡੇ ਤਿਆਰ ਕਰਦੀ ਸੀ ਕੱਚੇ।
ਅੱਛਾ।
ਇੱਕ ਬੀਜਦੇ ਤੇ ਫਸਲ ਬਾੜੀ।
ਠੀਕ ਹੈ।
ਉਹ ਜੱਟ ਆ ਗਿਆ ਪਤਾ ਲੈਣ ਕੁੜੀਆਂ ਦਾ, ਵਗੇ ਜਾਂਦਾ ਹੁਣ ਅਗਲਾ।
ਹਾਂ, ਇਸ ਜਗ੍ਹਾ ਵਗ ਜਾਣਾ ਧੀਆਂ ਦਾ।
ਹਾਂ।
ਹਾਲ ਚਾਲ ਪੁੱਛਣ।
ਉਹ ਗਿਆ।
ਹਾਂ।
ਉਹ ਪਹਿਲਾਂ ਵਗ ਗਿਆ ਭਾਂਡਿਆਂ ਵਾਲੀ ਲਵੇ।
ਅੱਛਾ।
ਉਹ ਕਹਿੰਦਾ, ਭਾਈ ਠੀਕ ਹੈ?
ਹਾਂ।
ਉਹ ਕਹਿੰਦੀ ਵੀ ਠੀਕ ਠਾਕ ਬਾਪੂ।
ਠੀਕ ਹੈ।
ਕਹਿੰਦਾ ਵੀ ਕਬੀਲਦਾਰੀ ਕਿਵੇਂ ਹੈ?
ਹਾਂ।
ਕਹਿੰਦੀ ਕਬੀਲਦਾਰੀ ਤਾਂ ਤੰਗੇ ਆ ਹੱਥ।
ਅੱਛਾ।
ਹੁਣ ਪਾਏ ਨੇ ਭਾਂਡੇ।
ਠੀਕ ਹੈ।
ਕੱਚੇ ਭਾਂਡੇ।
ਠੀਕ ਹੈ।
ਜਿਹੜੇ ਘੜੇ ਘੂੜੇ ਬਣਦੇ ਤੇ, ਘੁਮਾਰ ਬਣਾਉਂਦੇ ਹੁੰਦੇ ਤੇ।
ਪਹਿਲਾਂ ਕੰਮ ਮਿੱਟੀ ਦੇ ਤੀ ਜਾਂਦੇ ਭਾਂਡਿਆਂ ਦਾ।
ਹਾਂ, ਉਹ ਜਦੋਂ ਕਹਿੰਦੀ ਵੀ ਭਾਂਡੇ ਪਾਏ ਨੇ, ਜੇ ਮੀਂਹ ਨਾ ਪਵੇ, ਭਾਂਡੇ ਸਾਡੇ ਪੂਰ ਚੜ੍ਹ ਜਾਣ, ਕਹਿੰਦੀ ਫਿਰ ਤਾਂ ਵਾਰੇ ਨਿਆਰੇ ਨੇ। ਜੇ ਪੈ ਗਿਆ ਮੀਂਹ, ਅਸੀਂ ਮਾਰੇ ਗਏ।
ਠੀਕ ਹੈ।
ਚਲ ਉਹਦਾ ਹਾਲ ਚਾਲ ਪੁੱਛਿਆ ਬਈ, ਦੂਈ ਕੁੜੀ ਲਵੇ ਵਗ ਗਿਆ।
ਦੂਜੀ ਲਵੇ ਵਗ ਗਿਆ।
ਚਾਹ ਪਾਣੀ ਪੀਤਾ।
ਹਾਂ।
ਉਹਨੂੰ ਕਹਿੰਦਾ ਵੀ ਠੀਕ ਠਾਕ? ਕਹਿੰਦੀ ਵੀ ਠੀਕ ਠਾਕ ਹੈ।
ਹਾਂ।
ਕਹਿੰਦੀ ਮੱਕੀ ਬੀਜੀ ਆ ਬਾਪੂ।
ਹਾਂ।
ਜੇ ਮੀਂਹ ਪੈ ਜੇ, ਤਾਂ ਅਸੀਂ ਬਚ ਗਏ, ਜੇ ਮੀਂਹ ਨਾ ਪਿਆ ਅਸੀਂ ਵੀ ਮਾਰੇ ਗਏ।
ਅੱਛਾ, ਆਹ ਵੀ ਹਰੀ ਹੋ ਜੂ।
ਹਾਂ। ਚੱਲ ਵੀ ਉਹ ਐਂ ਬੰਦਾ ਟੈਨਸ਼ਨ ਚ ਘਰੇ ਆ ਗਿਆ। ਉਹਦੇ ਘਰ ਵਾਲੀ ਕਹਿੰਦੀ, ਲਿਆਏ ਪਤਾ ਕੁੜੀਆਂ ਦਾ? ਕਹਿੰਦਾ ਵੀ ਹਾਂ, ਕੁੜੀਆਂ ਦਾ ਪਤਾ ਲਿਆਏ।
ਅੱਛਾ।
ਬਹਿ ਕੇ ਸੁਣਾਉਂਦੇ। ਕਹਿੰਦਾ ਕੁੜੀਆਂ ਦਾ ਪਤਾ ਲਿਆਏ?
ਹਾਂ।
ਕਹਿੰਦਾ ਜੈ ਭਾਂਡੇ ਵਾਲੀ ਨਹੀਂ, ਜੈ ਟਾਂਡੇ ਵਾਲੀ ਨਹੀਂ।
ਹਾਂ, ਅੱਛਾ।
ਉਹ ਕਹਿੰਦੀ ਵੀ ਇਹ ਕਿਵੇਂ?
ਹਾਂ।
ਕਹਿੰਦਾ ਵੀ ਉਹਨੇ ਤਾਂ ਜਿਹੜੀ ਆਪਣੀ ਛੋਟੀ ਕੁੜੀ ਹੈ, ਉਹਨੇ ਕੱਚੇ ਭਾਂਡੇ ਪਾ ਰੱਖੇ ਨੇ।
ਹਾਂ, ਠੀਕ ਹੈ।
ਉਹ ਕਹਿੰਦੀ ਬਾਪੂ ਮੀਂਹ ਨਾ ਪਵੇ।
ਹਾਂ।
ਜੇ ਮੀਂਹ ਪੈ ਗਿਆ ਅਸੀਂ ਮਾਰੇ ਗਏ।
ਠੀਕ ਹੈ।
ਸੁੱਕ ਪੱਕਾ ਰਹੇ ਤਾਂ ਅਸੀਂ ਬਚ ਜਾਂਗੇ।
ਬਚ ਰਹਾਂਗੇ।
ਕਹਿੰਦਾ ਵੱਡੀ ਕੁੜੀ ਨੇ ਬੀਜ ਰੱਖਿਆ ਮੱਕੀ। ਉਹ ਕਹਿੰਦੀ ਵੀ ਮੀਂਹ ਪੈ ਜੇ,
ਅੱਛਾ,
ਵੀ ਤਾਂ ਅਸੀਂ ਬਚ ਰਹਾਂਗੇ, ਜੇ ਮੀਂਹ ਨਾ ਪਿਆ ਤਾਂ ਅਸੀਂ ਮਾਰੇ ਗਏ।
ਠੀਕ ਹੈ।
ਕਹਿੰਦਾ ਹੁਣ ਰੱਬ ਨੇ ਤਾਂ ਦੋਵਾਂ ਚੋਂ ਇੱਕ ਕੰਮ ਤਾਂ ਕਰੂਗਾ ਹੀ।
ਇੱਕ ਤਾਂ ਕਰੂਗਾ।
ਕਹਿੰਦਾ ਵੀ ਇੱਕ ਤਾਂ ਮਰੀਏ ਲੈ, ਜਾਂ ਟਾਂਡੇ ਵਾਲੀ ਨਹੀਂ, ਜਾਂ ਭਾਂਡੇ ਨਹੀਂ।
ਜਾਂ
ਉਹ ਕੰਮ ਅੱਜ ਮੇਰੇ ਨਾਲ ਬਣਿਆ। ਜੀਰੀ ਵਾਲੇ ਮੀਂਹ ਭਾਲਦੇ ਤੇ, ਮੈਂ ਸੁੱਕ ਪੱਕਾ ਭਾਲਦਾ ਸੀ।
ਹਾਂ, ਅੱਛਾ।
ਇਹ ਕਹਾਵਤ ਹੈ ਵੀ ਟਾਂਡੇ ਵਾਲੀ ਨਹੀਂ ਜਾਂ ਭਾਂਡੇ ਵਾਲੀ ਨਹੀਂ।
ਠੀਕ ਹੈ।
ਪਤਾ ਲੱਗ ਗਿਆ ਅੱਜ। ਫਿਰ ਮੈਂ ਜਦੋਂ ਟੈਨਸ਼ਨ ਪੈ ਗਈ, ਵੈਸੇ ਤਾਂ ਪਿੱਪਲ ਹੇਠਾਂ ਪੈ ਗਿਆ ਕੇ।
ਅੱਛਾ।
ਮਸਾਂ ਟਰੈਕਟਰ ਕੱਢਿਆ ਸੀ, ਟਰੈਕਟਰ ਟਰੂਕਟਰ ਘਰੇ ਛੱਡਿਆ, ਮੈਂ ਹੁਣ ਤਾਂ ਸੁੱਕ ਪੱਕੇ 'ਚ ਤੋੜਾਂਗੇ।
ਫਿਰ ਕਲੂਰ ਹੋਇਆ ਅੱਜ ਤਾਂ।
ਅੱਜ ਕਲੂਰ ਬਹੁਤ ਜ਼ਿਆਦੇ ਹੋਇਆ।
ਇਹ ਤੈਂ ਕਰਾਇਆ ਕੰਮ ਸਾਰਾ।
ਉਹ ਮੈਂ ਤਾਂ ਤੇਰੇ ਭਲੇ ਵਾਸਤੇ ਕੰਮ ਕਰਾਇਆ ਤੀ।
ਕਾਹਨੂੰ ਕਰਾਇਆ ਭਲੇ ਵਾਸਤੇ? ਹੁਣ ਇਹ ਖੂਹ ਆਹ ਬਰੋਟਾ ਲੱਗਿਆ ਹੋਇਆ ਪੁਰਾਣਾ।
ਹਾਂ।
ਮੈਨੂੰ ਹੋ ਗਿਆ ਹੋਊ 120 ਸਾਲ।
ਅੱਛਾ।
ਮੈਂ ਫਿਰ ਉਰੇ ਛਾਂ ਚ ਪੈ ਜਾਂਦੇ ਆ ਕਿ ਇਹ ਖੂਹ ਆ ਸਾਡਾ ਸਾਂਝਾ। ਸਾਰੇ ਘਰਾਂ ਦਾ।
ਅੱਛਾ।
ਆਹ ਖੂਹ ਚ ਪਹਿਲਾਂ ਮੈਂ ਉਰੇ ਟਿੰਡਾਂ ਟੁੰਡਾਂ ਵੀ ਪਈਆਂ ਦੀਆਂ ਪਹਿਲਾਂ, ਉਹ ਚੱਕਲੇ ਜੇ ਪਏ ਤੇ ਪੁਰਾਣੇ, ਉਹ ਤਾਂ ਹੁਣ ਚੱਕ ਚੁੱਕ ਲਏ। ਤਾਂ ਕਰਕੇ ਬਸ ਆਹ ਖੂਹ ਤੇ ਬਹਿ ਜਾਂਦੇ ਆ ਕੇ। ਸਤਿ ਸ੍ਰੀ ਅਕਾਲ ਜੀ। ਇੱਕ ਸਾਡੇ ਪੇਜ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰੋ। ਜਿਹੜਾ ਉਹ ਤੁਸੀਂ ਪਿਆਰ ਦੇ ਰਹੇ ਹੋ, ਉਹ ਵੱਧ ਚੜ੍ਹ ਕੇ ਦਿਓ।